ਸੰਗਤ ਜੀ, ਹਉਮੈ ਦੇ ਨਾਲ ਸਾਨੂੰ ਜਨਮ ਮਰਨ ਦਾ ਗੇੜ ਪਿਆ ਰਹਿੰਦਾ ਹੈ। ਗਰੀਬ ਨਵਾਜ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਹਉਮੈ ਇੱਕ ਉਹ ਕੰਧ ਹੈ ਜਿਹੜੀ ਰੱਬੀ ਜੋਤ ਨਾਲ ਸਾਡਾ ਸੰਬੰਧ ਤੋੜ ਦਿੰਦੀ ਹੈ। ਇਹ ਮਨੁੱਖ ਦੇ ਆਤਮਿਕ ਜੀਵਨ ਦੀ ਸਭ ਤੋਂ ਵੱਡੀ ਰੁਕਾਵਟ ਹੈ। ਇਸ ਕਾਰਨ ਬੰਦਾ ਆਪਣੇ ਆਪ ਨੂੰ ਸਭ ਕੁਝ ਸਮਝਣ ਲੱਗ ਪੈਂਦਾ ਹੈ ਤੇ ਰੱਬ ਨੂੰ ਭੁੱਲ ਜਾਂਦਾ ਹੈ। ਗਰੀਬ ਨਵਾਜ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਹਉਮੈ ਪੰਜ ਵਿਕਾਰਾਂ ਵਿੱਚੋਂ ਸਭ ਤੋਂ ਡੂੰਘੀ ਜੜ੍ਹ ਹੈ। ਕਾਮ, ਕ੍ਰੋਧ, ਲੋਭ, ਮੋਹ ਇਹ ਵੀ ਹਉਮੈ ਤੋਂ ਪੈਦਾ ਹੁੰਦੇ ਨੇ। ਇਸ ਦਾ ਇਲਾਜ ਹੈ ਨਿਮਰਤਾ ਰੱਖਣੀ, ਸੇਵਾ ਕਰਨੀ, ਨਾਮ ਸਿਮਰਨਾ। ਗੁਰੂ ਸਾਹਿਬ ਨੇ ਸਾਨੂੰ ਸਭ ਨੂੰ ਕਿਹਾ ਕਿ ਰਜ਼ਾ ਵਿੱਚ ਰਹਿਣਾ ਹੈ, ਨਾ ਕਿ ਅਸੀਂ ਆਪਣੇ ਆਪ ਨੂੰ ਕਰਤਾ ਸਮਝੀਏ। ਇਸ ਲਈ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਾਨੂੰ ਉਪਦੇਸ਼ ਹੈ, ਹਉਮੈ ਛੱਡੋ, ਨਿਮਰ ਹੋਵੋ ਤੇ ਨਾਮ ਜਪੋ। ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਹੁਣ ਕਥਾ ਸਰਵਣ ਕਰੀਏ ਜੀ। ਦੀਨ ਦੁਨੀਆ ਨੂੰ ਤਾਰਦੇ ਹੋਏ, ਸਰਬੱਤ ਦਾ ਭਲਾ ਕਰਦੇ ਹੋਏ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਠਿੰਡੇ ਦੀ ਧਰਤੀ ਤੋਂ ਸਰਸਾ ਪਹੁੰਚ ਗਏ। ਇਹ ਥਾਂ ਮੁਸਲਮਾਨ ਫਕੀਰਾਂ ਦਾ ਗੜ੍ਹ ਸੀ। ਇਸ ਥਾਂ ਤੇ ਬੜੇ ਲੋਕ ਸਨ। ਫਕੀਰ ਇੱਥੇ ਆਪਣੀਆਂ ਕਰਾਮਾਤਾਂ ਦਿਖਾਉਂਦੇ ਸਨ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਉੱਥੇ ਪਹੁੰਚ ਗਏ। ਗੁਰੂ ਸਾਹਿਬ ਨੇ ਆਪਣਾ ਵੇਸ ਅਲੱਗ ਬਣਾਇਆ ਹੋਇਆ ਸੀ। ਉਹਨਾਂ ਨੂੰ ਕੋਈ ਨਹੀਂ ਸੀ ਪਛਾਣ ਸਕਦਾ। ਦੇਖਣ ਤੋਂ ਇਹ ਪਤਾ ਨਹੀਂ ਸੀ ਚੱਲਦਾ ਕਿ ਉਹ ਹਿੰਦੂ ਨੇ ਜਾਂ ਮੁਸਲਮਾਨ ਨੇ। ਗੁਰੂ ਸਾਹਿਬ ਨੇ ਆਪਣੇ ਪੈਰਾਂ ਵਿੱਚ ਖੜਾਵਾਂ ਪਾਈਆਂ ਹੋਈਆਂ ਸਨ ਤੇ ਉਹਨਾਂ ਨੇ ਇੱਕ ਡੰਡਾ ਹੱਥ ਵਿੱਚ ਫੜਿਆ ਹੋਇਆ ਸੀ। ਗੁਰੂ ਸਾਹਿਬ ਦਾ ਬਾਣਾ ਦੇਖ ਕੇ ਲੋਕ ਬੜੇ ਅਚਰਜ ਹੋਏ। ਉਹ ਹੌਲੀ-ਹੌਲੀ ਗੁਰੂ ਸਾਹਿਬ ਦੇ ਕੋਲ ਆਉਣ ਲੱਗ ਪਏ। ਹੌਲੀ-ਹੌਲੀ ਸੰਗਤਾਂ ਦੀ ਭੀੜ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਲੱਗ ਗਈ। ਆਪ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਰਮੇਸ਼ਵਰ ਦੀ ਬਾਣੀ ਉਚਾਰਨ ਲੱਗੇ ਤੇ ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਰਬਾਬ ਵਜਾਉਣ ਵਾਸਤੇ ਕਿਹਾ। ਗੁਰੂ ਸਾਹਿਬ ਦੀ ਬਾਣੀ ਸੁਣ ਕੇ ਲੋਕ ਗੁਰੂ ਸਾਹਿਬ ਦੇ ਕੋਲ ਆ ਕੇ ਬੈਠ ਗਏ। ਜਿਹੜੇ ਲੋਕ ਫਕੀਰਾਂ ਕੋਲ ਖੜ੍ਹੇ ਸਨ, ਉਹ ਵੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਕੇ ਬੈਠ ਗਏ। ਸਰਸੇ ਦੇ ਲੋਕਾਂ ਨੂੰ ਫਕੀਰ ਆਪਣੇ ਜੰਤਰਾਂ ਮੰਤਰਾਂ ਨਾਲ ਠੀਕ ਕਰਿਆ ਕਰਦੇ ਸਨ। ਉਹ ਫਕੀਰ ਲੋਕਾਂ ਨੂੰ ਕਹਿੰਦੇ ਸਨ ਕਿ ਰੱਬ ਸਾਡੀ ਗੱਲ ਸੁਣਦਾ ਹੈ, ਉਹ ਸਾਡਾ ਮਿੱਤਰ ਹੈ। ਜਿਹੜੇ ਵੀ ਲੋਕ ਬਿਮਾਰ ਹੁੰਦੇ ਸਨ, ਉਹ ਇਹਨਾਂ ਫਕੀਰਾਂ ਕੋਲ ਆਉਂਦੇ ਸਨ ਤੇ ਇਹਨਾਂ ਕੋਲੋਂ ਆਪਣਾ ਇਲਾਜ ਕਰਾਉਂਦੇ। ਫਕੀਰ ਇਹਨਾਂ ਨੂੰ ਜਾਦੂ ਟੋਨਿਆਂ ਨਾਲ ਠੀਕ ਕਰਦੇ ਸਨ, ਜੰਤਰਾਂ ਮੰਤਰਾਂ ਨਾਲ ਠੀਕ ਕਰਦੇ ਸਨ। ਗੁਰੂ ਸਾਹਿਬ ਇਹਨਾਂ ਫਕੀਰਾਂ ਨੂੰ ਸਿੱਧੇ ਰਸਤੇ ਪਾਉਣ ਆਏ ਸਨ। ਉੱਥੇ ਪਖੰਡ ਦਾ ਬੋਲਬਾਲਾ ਬੜਾ ਵਧਿਆ ਹੋਇਆ ਸੀ। ਪੀਰ ਬਹਾਵਲ ਤੇ ਖਵਾਜਾ ਅਬਦੁਲ ਸ਼ੁਕਰ ਇਹ ਪੀਰਾਂ ਦੇ ਮੁਖੀ ਸਨ। ਇਹਨਾਂ ਪੀਰਾਂ ਨੇ ਜਦੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਉਸਤਤ ਸੁਣੀ ਤਾਂ ਇਹ ਪੀਰ ਗੁੱਸੇ ਵਿੱਚ ਆ ਗਏ। ਗੁਰੂ ਸਾਹਿਬ ਸਭ ਨੂੰ ਉਪਦੇਸ਼ ਦੇ ਰਹੇ ਸਨ ਕਿ ਨਾ ਕੋਈ ਹਿੰਦੂ ਹੈ ਤੇ ਨਾ ਕੋਈ ਮੁਸਲਮਾਨ ਹੈ। ਉਸ ਪਰਮੇਸ਼ਵਰ ਨੂੰ ਸਦਾ ਯਾਦ ਰੱਖਣਾ ਚਾਹੀਦਾ ਹੈ। ਨੇਕੀ ਤੇ ਸੱਚਾਈ ਦੇ ਰਾਹ ਤੇ ਚੱਲਣ ਨਾਲ ਬੰਦੇ ਨੂੰ ਮੁਕਤੀ ਮਿਲਦੀ ਹੈ।
ਉਹ ਦੋਵੇਂ ਪੀਰ ਗੁਰੂ ਸਾਹਿਬ ਦੇ ਕੋਲ ਪਹੁੰਚੇ। ਜਦੋਂ ਉਹਨਾਂ ਨੇ ਗੁਰੂ ਸਾਹਿਬ ਦੇ ਇਹ ਬਚਨ ਸੁਣੇ ਤਾਂ ਉਹ ਬੜੇ ਗੁੱਸੇ ਵਿੱਚ ਆ ਗਏ। ਉਹ ਗੁਰੂ ਸਾਹਿਬ ਨੂੰ ਕਹਿਣ ਲੱਗੇ, ਤੁਸੀਂ ਇਹ ਦੱਸੋ ਕਿ ਤੁਸੀਂ ਹਿੰਦੂ ਹੋ ਜਾਂ ਮੁਸਲਮਾਨ? ਤਾਂ ਗੁਰੂ ਸਾਹਿਬ ਕਹਿਣ ਲੱਗੇ, ਨਾ ਮੈਂ ਹਿੰਦੂ ਹਾਂ, ਨਾ ਮੈਂ ਮੁਸਲਮਾਨ, ਮੈਂ ਖੁਦਾ ਦਾ ਬੰਦਾ, ਮੈਂ ਇੱਥੇ ਬੰਦਗੀ ਕਰਨ ਆਇਆ। ਜਦੋਂ ਉਸਨੇ ਇਹ ਸੁਣਿਆ ਤਾਂ ਉਹ ਹੋਰ ਗੁੱਸੇ ਵਿੱਚ ਆ ਗਿਆ। ਪੀਰ ਬਹਾਵਲ ਨੇ ਗੁਰੂ ਸਾਹਿਬ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਆਪਣੀਆਂ ਸ਼ਕਤੀਆਂ ਵਰਤੀਆਂ, ਪਰ ਉਹਦੀ ਇੱਕ ਨਹੀਂ ਚੱਲੀ। ਉਹ ਗੁਰੂ ਸਾਹਿਬ ਨੂੰ ਕੁਝ ਨਾ ਕਰ ਸਕਿਆ। ਗੁਰੂ ਸਾਹਿਬ ਨੇ ਪੀਰ ਬਹਾਵਲ ਵੱਲ ਦੇਖਿਆ। ਪੀਰ ਬਹਾਵਲ ਦੀਆਂ ਸਾਰੀਆਂ ਸ਼ਕਤੀਆਂ ਖਤਮ ਹੋ ਗਈਆਂ। ਉਹ ਕਹਿਣ ਲੱਗਾ, ਮੈਂ ਤੁਹਾਡੇ ਨਾਲ ਗੋਸ਼ਟੀ ਕਰਨਾ ਚਾਹੁੰਦਾ, ਤੁਸੀਂ ਲੋਕਾਂ ਨੂੰ ਉਪਦੇਸ਼ ਦਿੰਦੇ ਫਿਰਦੇ ਹੋ। ਉਹ ਕਹਿਣ ਲੱਗਾ, ਦੇਖਦੇ ਹਾਂ ਤੁਸੀਂ ਕਿਹੜੀ ਤਪੱਸਿਆ ਕੀਤੀ ਹੈ। ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਅਸੀਂ ਨਿਮਰਤਾ ਨਾਲ ਇੱਥੇ ਬੈਠ ਕੇ ਗੱਲ ਕਰਦੇ ਹਾਂ, ਪੀਰਾਂ ਨੂੰ ਐਦਾਂ ਗੁੱਸਾ ਕਰਨਾ ਠੀਕ ਨਹੀਂ। ਇਹ ਸੁਣ ਕੇ ਚਾਰ ਪੀਰ ਗੁਰੂ ਸਾਹਿਬ ਦੇ ਕੋਲ ਆ ਕੇ ਬੈਠ ਗਏ। ਚਾਰਾਂ ਪੀਰਾਂ ਵਿੱਚੋਂ ਇੱਕ ਪੀਰ ਬੋਲਿਆ ਕਿ ਸਾਡੇ ਵਿੱਚੋਂ ਜਿਹੜਾ ਅਬਦੁਲ ਸ਼ੁਕਰ ਹੈ, ਉਹ ਦਿਨੇ ਹੀ ਰਾਤ ਪਾ ਸਕਦਾ ਹੈ। ਉਸ ਵਿੱਚ ਬੜੀਆਂ ਤਾਕਤਾਂ ਨੇ, ਉਹ ਕਿਸੇ ਨੂੰ ਵੀ ਅੰਨ੍ਹਾ ਕਰ ਸਕਦਾ ਹੈ ਤੇ ਫਿਰ ਉਹ ਅੰਨ੍ਹੇ ਨੂੰ ਠੀਕ ਕਰ ਸਕਦਾ ਹੈ। ਅਬਦੁਲ ਸ਼ੁਕਰ ਕਿਸੇ ਵੀ ਦਰਖਤ ਨੂੰ ਇੱਕ ਪਲ ਵਿੱਚ ਪੁੱਟ ਸਕਦਾ ਹੈ। ਸਾਡੇ ਪੀਰਾਂ ਵਿੱਚ ਇੰਨੀਆਂ ਕਰਾਮਾਤਾਂ ਨੇ, ਤੁਸੀਂ ਆਪਣੀਆਂ ਕਰਾਮਾਤਾਂ ਬਾਰੇ ਦੱਸੋ, ਤੁਸੀਂ ਆਪਣੇ ਬਾਰੇ ਦੱਸੋ, ਤੁਹਾਡੇ ਵਿੱਚ ਕਿਹੜੀ ਕਰਾਮਾਤ ਹੈ? ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜੋ ਵੀ ਕਰਦਾ ਹੈ ਉਹ ਪਰਮਾਤਮਾ ਕਰਦਾ ਹੈ, ਮੈਂ ਕੀ ਕਰ ਸਕਦਾ? ਜੇ ਤੁਸੀਂ ਕੁਝ ਕਰ ਸਕਦੇ ਹੋ ਤਾਂ ਕਰਕੇ ਦਿਖਾਓ। ਤਾਂ ਇੱਕ ਪੀਰ ਕਹਿਣ ਲੱਗਾ, ਜੇ ਤੁਸੀਂ ਅਬਦੁਲ ਸ਼ੁਕਰ ਦੀਆਂ ਕਰਾਮਾਤਾਂ ਦੇਖਣਾ ਚਾਹੁੰਦੇ ਹੋ ਤਾਂ ਕਿਸੇ ਖੁੱਲ੍ਹੀ ਥਾਂ ਤੇ ਚੱਲੋ, ਕਿਸੇ ਖੁੱਲ੍ਹੀ ਥਾਂ ਤੇ ਆਓ, ਉੱਥੇ ਅਬਦੁਲ ਸ਼ੁਕਰ ਤੁਹਾਨੂੰ ਕਰਾਮਾਤ ਕਰਕੇ ਦਿਖਾਏਗਾ। ਤਾਂ ਗੁਰੂ ਸਾਹਿਬ ਖੁੱਲ੍ਹੀ ਥਾਂ ਤੇ ਚਲੇ ਗਏ। ਤਾਂ ਅਬਦੁਲ ਪੀਰ ਕਹਿਣ ਲੱਗਾ, ਮੈਂ ਅਸਮਾਨ ਦੇ ਵਿੱਚੋਂ ਦੋ ਘੋੜੇ ਬੁਲਾਵਾਂਗਾ, ਉਹ ਘੋੜੇ ਅਸਮਾਨ ਵਿੱਚੋਂ ਉਤਰਨਗੇ ਤੇ ਜ਼ਮੀਨ ਤੇ ਦੌੜਨਗੇ ਤੇ ਜ਼ਮੀਨ ਤੋਂ ਘੋੜੇ ਦੌੜਦੇ ਹੋਏ ਅਸਮਾਨ ਦੇ ਵਿੱਚ ਵਾਪਸ ਚਲੇ ਜਾਣਗੇ। ਅਬਦੁਲ ਦੀ ਇਹ ਕਰਾਮਾਤ ਦੇਖਣ ਵਾਸਤੇ ਉੱਥੇ ਬੜੀ ਵੱਡੀ ਭੀੜ ਇਕੱਠੀ ਹੋ ਗਈ। ਜਦੋਂ ਅਬਦੁਲ ਪੀਰ ਨੇ ਅਸਮਾਨ ਵੱਲ ਵੇਖਿਆ ਤਾਂ ਉਸਨੇ ਆਪਣੇ ਜੰਤਰ ਮੰਤਰ ਕਰਨੇ ਸ਼ੁਰੂ ਕਰ ਦਿੱਤੇ। ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਅਸਮਾਨ ਵੱਲ ਦੇਖਿਆ। ਗੁਰੂ ਸਾਹਿਬ ਕਹਿਣ ਲੱਗੇ, ਸੱਚ ਕਰਤਾਰ, ਸੱਚ ਕਰਤਾਰ। ਗੁਰੂ ਸਾਹਿਬ ਜੀ ਨੇ 7 ਵਾਰੀ ਸੱਚ ਕਰਤਾਰ ਆਖਿਆ। ਅਬਦੁਲ ਪੀਰ ਗੁਰੂ ਸਾਹਿਬ ਨੂੰ ਕਹਿੰਦਾ ਸੀ, ਮੈਂ ਕਲਾਮਾਂ ਪੜ੍ਹ ਕੇ ਕੁਝ ਵੀ ਕਰ ਸਕਦਾ। ਅਬਦੁਲ ਪੀਰ ਨੂੰ ਆਪਣੇ ਆਪ ਤੇ ਬੜਾ ਹੰਕਾਰ ਸੀ। ਉਹ ਆਪਣੇ ਆਪ ਤੇ ਬੜਾ ਮਾਣ ਕਰਦਾ ਸੀ। ਉਹ ਜੰਤਰ ਮੰਤਰ ਪੜ੍ਹਨ ਲੱਗਾ। ਉਹ ਆਪਣੀਆਂ ਕਲਾਮਾਂ ਪੜ੍ਹਨ ਲੱਗਾ। ਅੱਧਾ ਘੰਟਾ ਬੀਤ ਗਿਆ, ਪਰ ਕੁਝ ਵੀ ਨਾ ਹੋਇਆ। ਬਹੁਤ ਸਮਾਂ ਬੀਤ ਗਿਆ, ਅਸਮਾਨ ਵਿੱਚੋਂ ਕੁਝ ਵੀ ਨਾ ਉਤਰਿਆ। ਅਸਮਾਨ ਵਿੱਚ ਕੋਈ ਘੋੜਾ ਨਜ਼ਰ ਨਹੀਂ ਆਇਆ।
ਭੀੜ ਵਿੱਚੋਂ ਬੜੇ ਲੋਕ ਐਸੇ ਸਨ ਜਿਹੜੇ ਪੀਰਾਂ ਨੂੰ ਪੂਜਦੇ ਸਨ। ਅਬਦੁਲ ਸ਼ੁਕਰ ਨੇ ਦੇਖਿਆ, ਅੱਜ ਮੇਰੀ ਕਲਾਮ ਨਹੀਂ ਚੱਲੀ, ਤਾਂ ਪੀਰ ਅਬਦੁਲ ਬੜਾ ਸ਼ਰਮਿੰਦਾ ਹੋਇਆ। ਉਦੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪੀਰ ਅਬਦੁਲ ਨੂੰ ਗੱਲ ਸਮਝਾਈ। ਗੁਰੂ ਸਾਹਿਬ ਕਹਿਣ ਲੱਗੇ, ਪਰਮਾਤਮਾ ਦੀਆਂ ਬਖਸ਼ਿਸ਼ਾਂ ਤੇ ਹੰਕਾਰ ਨਹੀਂ ਕਰਨਾ ਚਾਹੀਦਾ। ਜਿਹੜਾ ਪਰਮਾਤਮਾ ਇਹ ਬਖਸ਼ਿਸ਼ਾਂ ਨੂੰ ਦਿੰਦਾ ਹੈ, ਉਹ ਖੋਹ ਵੀ ਲੈਂਦਾ ਹੈ। ਜਿਹੜਾ ਦਾਤਾਂ ਦੇਣ ਵਾਲਾ ਹੈ, ਉਹ ਇਹਨਾਂ ਦਾਤਾਂ ਨੂੰ ਲੈ ਵੀ ਸਕਦਾ ਹੈ। ਪਰਮੇਸ਼ਵਰ ਦਾ ਹੁਕਮ ਅਟਲ ਹੈ, ਉਸ ਤੋਂ ਉੱਪਰ ਕੁਝ ਵੀ ਨਹੀਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪੀਰ ਅਬਦੁਲ ਨੂੰ ਸਮਝਾਉਣ ਲੱਗੇ, ਜੇ ਤੁਹਾਨੂੰ ਪਰਮਾਤਮਾ ਨੇ ਕੁਝ ਦਿੱਤਾ ਹੈ ਤਾਂ ਉਹਦਾ ਇਹ ਮਤਲਬ ਨਹੀਂ ਤੁਸੀਂ ਸਾਰਿਆਂ ਨੂੰ ਦਿਖਾਉਂਦੇ ਫਿਰੋ ਤੇ ਉਹਦਾ ਹੰਕਾਰ ਕਰੋ। ਸਗੋਂ ਸਾਨੂੰ ਨਿਮਾਣਾ ਬਣ ਕੇ ਪਰਮਾਤਮਾ ਦੀ ਭਗਤੀ ਵਿੱਚ ਲੱਗੇ ਰਹਿਣਾ ਚਾਹੀਦਾ ਹੈ। ਉਹ ਪਰਮੇਸ਼ਵਰ ਦਾਤਾਂ ਦੇਣ ਵਾਲਾ ਹੈ, ਬਖਸ਼ਿਸ਼ਾਂ ਕਰਨ ਵਾਲਾ ਹੈ। ਕਿਸੇ ਨੂੰ ਪੁੱਤਰਾਂ ਦੀ ਦਾਤ ਮਿਲਦੀ ਹੈ, ਕਿਸੇ ਨੂੰ ਗੱਡੀ ਦੀ ਦਾਤ ਮਿਲਦੀ ਹੈ, ਉਹ ਕਿਸੇ ਰੂਪ ਵਿੱਚ ਵੀ ਹੋ ਸਕਦੀ ਹੈ, ਪਰ ਸਾਨੂੰ ਉਸ ਤੇ ਹੰਕਾਰ ਨਹੀਂ ਕਰਨਾ ਚਾਹੀਦਾ। ਅੱਜ ਦੇ ਸਮੇਂ ਵਿੱਚ ਜੇ ਕਿਸੇ ਕੋਲ ਵੱਡੀ ਗੱਡੀ ਵੀ ਆ ਜਾਂਦੀ ਹੈ ਤਾਂ ਉਸ ਦਾ ਹੰਕਾਰ ਕਰਦਾ ਹੈ, ਸਭ ਨੂੰ ਦਿਖਾਉਂਦਾ ਹੈ ਕਿ ਮੇਰੇ ਕੋਲ ਵੱਡੀ ਗੱਡੀ ਹੈ। ਉਹ ਸਾਰਿਆਂ ਨਾਲੋਂ ਆਪਣੇ ਆਪ ਨੂੰ ਉੱਚਾ ਜਾਣਦਾ ਹੈ। ਉਹ ਗਰੀਬਾਂ ਨੂੰ ਹੋਰ ਗਰੀਬ ਜਾਣਦਾ ਹੈ। ਉਹ ਸੋਚਦਾ ਹੈ, ਮੈਂ ਇਹਨਾਂ ਤੋਂ ਉੱਪਰ ਹਾਂ। ਪਰਮਾਤਮਾ ਦੀ ਬਖਸ਼ਿਸ਼ ਕਿਸੇ ਚੀਜ਼ ਵਿੱਚ ਵੀ ਹੋ ਸਕਦੀ ਹੈ, ਚਾਹੇ ਉਹ ਬਖਸ਼ਿਸ਼ ਬੰਦਗੀ ਦੀ ਹੋਵੇ, ਚਾਹੇ ਉਹ ਬਖਸ਼ਿਸ਼ ਪੁੱਤਰਾਂ ਦੀ ਹੋਵੇ, ਭਾਵੇਂ ਉਹ ਬਖਸ਼ਿਸ਼ ਪੈਸੇ ਦੀ ਹੋਵੇ। ਬੰਦਾ ਹਰੇਕ ਚੀਜ਼ ਦਾ ਹੰਕਾਰ ਕਰਦਾ ਹੈ। ਬੰਦੇ ਨੂੰ ਪੈਸੇ ਦਾ ਮਾਣ ਹੈ। ਪਰਮਾਤਮਾ ਨੇ ਜੇ ਇਹ ਚੀਜ਼ਾਂ ਬਖਸ਼ਿਸ਼ ਕੀਤੀਆਂ ਨੇ ਤਾਂ ਉਹ ਵਾਪਸ ਵੀ ਲੈ ਸਕਦਾ ਹੈ। ਇੰਨਾ ਕੁਝ ਹੋਣ ਤੋਂ ਬਾਅਦ ਵੀ ਅਬਦੁਲ ਪੀਰ ਟਲਿਆ ਨਹੀਂ, ਕਿਉਂਕਿ ਬੰਦੇ ਦਾ ਹੰਕਾਰ ਉਸ ਨੂੰ ਨੀਵਾਂ ਨਹੀਂ ਹੋਣ ਦਿੰਦਾ, ਸਗੋਂ ਉਹ ਤਾਂ ਹੋਰ ਵਧਾਵੇ ਦਿੰਦਾ ਹੈ। ਅਬਦੁਲ ਪੀਰ ਗੁਰੂ ਸਾਹਿਬ ਨੂੰ ਕਹਿਣ ਲੱਗਾ, ਜੇ ਤੁਸੀਂ ਆਪਣੇ ਆਪ ਨੂੰ ਖੁਦਾ ਦਾ ਬੰਦਾ ਕਹਾਂਦੇ ਹੋ ਤਾਂ ਮੇਰੇ ਨਾਲ ਇੱਕ ਕੋਠੜੀ ਵਿੱਚ 40 ਦਿਨ ਦਾ ਚਲੀਸਾ ਕੱਟੋ, ਫੇਰ ਮੈਂ ਜਾਣਾਂਗਾ ਤੁਹਾਡਾ ਇਹ ਸੰਤੋਖ, ਤੁਹਾਡਾ ਇਹ ਗਿਆਨ ਕਿੱਥੇ ਜਾਂਦਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੀ ਚੁਣੌਤੀ ਨੂੰ ਸਵੀਕਾਰ ਕੀਤਾ ਤੇ ਗੁਰੂ ਸਾਹਿਬ ਕਹਿਣ ਲੱਗੇ, ਅਸੀਂ 40 ਦਿਨ ਤੁਹਾਡੇ ਨਾਲ ਚਲੀਸਾ ਕੱਟਾਂਗੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਹਨਾਂ ਦੇ ਕੋਲ ਇਹਨਾਂ ਨੂੰ ਤਾਰਨ ਵਾਸਤੇ ਆਏ ਸਨ। ਉਹ ਇਹਨਾਂ ਪੀਰਾਂ ਨੂੰ ਸਿੱਧੇ ਰਸਤੇ ਪਾਉਣ ਆਏ ਸਨ। ਉਹ ਇਹਨਾਂ ਪੀਰਾਂ ਨੂੰ ਜੰਤਰਾਂ ਮੰਤਰਾਂ ਤੋਂ, ਇਹਨਾਂ ਧਾਗੇ ਤਵੀਤਾਂ ਤੋਂ ਹਟਾ ਕੇ ਉਹਨਾਂ ਨੂੰ ਸਿੱਧੇ ਰਸਤੇ ਪਾਉਣਾ ਚਾਹੁੰਦੇ ਸਨ। ਗੁਰੂ ਸਾਹਿਬ ਲੋਕਾਂ ਨੂੰ ਇਹਨਾਂ ਦੇ ਪਖੰਡਾਂ ਤੋਂ ਬਚਾਉਣਾ ਚਾਹੁੰਦੇ ਸਨ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ 40 ਦਿਨ ਚਲੀਸਾ ਕੱਟਣ ਵਾਸਤੇ ਇਹਨਾਂ ਦੇ ਭੋਰੇ ਵਿੱਚ ਜਾ ਪਹੁੰਚੇ। ਪੀਰਾਂ ਨੇ 40 ਦਿਨ ਜੌਂ ਦੇ ਦਾਣੇ ਤੇ ਪਾਣੀ ਨਾਲ ਕੱਟੇ। ਉਹ ਸਾਰੇ ਸਮੇਂ ਤਪ ਕਰਦੇ ਰਹੇ, ਪਰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ 40 ਦਿਨ ਪਰਮਾਤਮਾ ਦੇ ਨਾਮ ਦੇ ਸਹਾਰੇ ਕੱਟੇ।
ਗੁਰੂ ਸਾਹਿਬ ਤਾਂ ਆਪ ਪਰਮੇਸ਼ਵਰ ਹਨ, ਉਹ ਜੋ ਚਾਹਣ ਕਰ ਸਕਦੇ ਹਨ। ਸਾਰੇ ਨਿਯਮ ਗੁਰੂ ਸਾਹਿਬ ਨੇ ਬਣਾਏ ਹਨ, ਉਹ ਜੋ ਚਾਹਣ ਉਹ ਕਰ ਸਕਦੇ ਹਨ। ਜੇ ਗੁਰੂ ਸਾਹਿਬ ਚਾਹਣ ਤਾਂ ਰਾਜੇ ਨੂੰ ਭਿਖਾਰੀ ਤੇ ਭਿਖਾਰੀ ਨੂੰ ਰਾਜਾ ਬਣਾ ਸਕਦੇ ਹਨ। ਜੇ ਪਰਮਾਤਮਾ ਚਾਹੇ ਤਾਂ ਰੇਗਿਸਤਾਨ ਵਿੱਚ ਨਦੀਆਂ ਤੇ ਨਦੀਆਂ ਤੇ ਰੇਗਿਸਤਾਨ ਬਣਾ ਸਕਦੇ ਹਨ। ਜਦੋਂ 40 ਦਿਨ ਪੂਰੇ ਹੋਏ ਤਾਂ ਪੀਰ ਆਪਣੇ ਭੋਰੇ ਵਿੱਚੋਂ ਬਾਹਰ ਆਏ। ਪੀਰਾਂ ਦੇ ਸਰੀਰ ਵਿੱਚ ਬਿਲਕੁਲ ਜਾਨ ਨਹੀਂ ਸੀ। ਉਹਨਾਂ ਦੀਆਂ ਸ਼ਕਲਾਂ ਉਤਰੀਆਂ ਹੋਈਆਂ ਸਨ। ਉਹਨਾਂ ਦੇ ਸਰੀਰ ਕਮਜ਼ੋਰ ਹੋ ਚੁੱਕੇ ਸਨ। ਜਦੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭੋਰੇ ਦੇ ਵਿੱਚੋਂ ਬਾਹਰ ਆਏ ਤਾਂ ਗੁਰੂ ਸਾਹਿਬ ਦਾ ਸਰੀਰ ਚੜ੍ਹਦੀ ਕਲਾ ਵਿੱਚ ਸੀ। ਗੁਰੂ ਸਾਹਿਬ ਦਾ ਚਿਹਰਾ ਲਾਲੋ ਲਾਲ ਸੀ। ਜਦੋਂ ਪੀਰਾਂ ਨੂੰ ਪਤਾ ਚੱਲਿਆ ਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ 40 ਦਿਨਾਂ ਵਿੱਚ ਕੁਝ ਨਹੀਂ ਖਾਧਾ, ਇਹ ਸੁਣ ਕੇ ਉਹ ਬੜੇ ਹੈਰਾਨ ਹੋਏ। ਉਹ ਸੋਚਣ ਲੱਗੇ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਉਹਨਾਂ ਨੂੰ ਸਮਝ ਆ ਗਈ ਕਿ ਗੁਰੂ ਸਾਹਿਬ ਕੌਣ ਹਨ। ਉਹ ਪੀਰ ਗੁਰੂ ਸਾਹਿਬ ਦੇ ਚਰਨਾਂ ਵਿੱਚ ਢਹਿ ਪਏ। ਉਹਨਾਂ ਪੀਰਾਂ ਨੇ ਗੁਰੂ ਸਾਹਿਬ ਨੂੰ ਬਚਨ ਕੀਤੇ ਕਿ ਅਸੀਂ ਹੁਣ ਤੋਂ ਪਰਮੇਸ਼ਵਰ ਦੀ ਬੰਦਗੀ ਵਿੱਚ ਲੱਗੇ ਰਵਾਂਗੇ। ਗੁਰੂ ਸਾਹਿਬ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਤੇ ਉਹਨਾਂ ਦਾ ਜੀਵਨ ਬਦਲ ਕੇ ਰੱਖ ਦਿੱਤਾ। ਸੰਗਤ ਜੀ, ਸਾਰੀ ਗੱਲ ਹੰਕਾਰ ਦੀ ਹੈ। ਜੇ ਹੰਕਾਰ ਮਰ ਜਾਏ ਤਾਂ ਸਾਡਾ ਮੇਲ ਪਰਮੇਸ਼ਵਰ ਨਾਲ ਹੋ ਜਾਏ। ਵੱਡੇ ਵੱਡੇ ਕਿਲੇ ਇੱਕ ਦਿਨ ਖਾਕ ਹੋ ਜਾਂਦੇ ਨੇ। ਇਹ ਸਾਡਾ ਸਰੀਰ ਵੀ ਮਿੱਟੀ ਦਾ ਹੀ ਹੈ, ਇਹ ਵੀ ਇੱਕ ਦਿਨ ਖਾਕ ਹੋ ਜਾਏਗਾ। ਜਿਸ ਸਰੀਰ ਨੇ ਇੱਕ ਦਿਨ ਨਹੀਂ ਰਹਿਣਾ, ਉਹਦਾ ਕੀ ਹੰਕਾਰ ਕਰਨਾ ਹੋਇਆ? ਸਾਡੇ ਸਰੀਰ ਵਿੱਚ ਗਿਣੇ ਚੁਣੇ ਸਵਾਸ ਨੇ, ਜਦੋਂ ਉਹ ਖਤਮ ਹੋ ਜਾਣਗੇ ਤਾਂ ਸਾਡਾ ਸਰੀਰ ਸੁਆਹ ਹੋ ਜਾਏਗਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਭੋਲੀਏ ਜੀਵ ਇਸਤਰੀਏ, ਤੂੰ ਆਪਣੀ ਜਵਾਨੀ ਦਾ ਹੰਕਾਰ ਛੱਡ ਦੇ। ਇਹ ਮਾਣ ਨਾ ਕਰ ਕਿ ਮੈਂ ਜਵਾਨ ਆ, ਇਹ ਜਵਾਨੀ ਇੱਕ ਦਿਨ ਬੀਤ ਜਾਏਗੀ। ਗੁਰਬਾਣੀ ਵਿੱਚ ਗੁਰੂ ਸਾਹਿਬ ਜੀ ਸਮਝਾਉਂਦੇ ਨੇ, ਬੰਦਿਆ ਹੰਕਾਰ ਨਾ ਕਰ, ਝੁਕਣ ਦੀ ਜਾਚ ਸਿੱਖ, ਨਿਮਰਤਾ ਦੇ ਵਿੱਚ ਰਹਿ। ਪਰਮੇਸ਼ਵਰ ਨੇ ਇਹ ਸਰੀਰ ਤੈਨੂੰ ਹੰਕਾਰ ਕਰਨ ਵਾਸਤੇ ਨਹੀਂ ਦਿੱਤਾ। ਸਾਨੂੰ ਇਹ ਸਰੀਰ ਕਿਸੇ ਹੋਰ ਮਕਸਦ ਵਾਸਤੇ ਮਿਲਿਆ ਹੈ। ਸਾਨੂੰ ਇਹ ਸਰੀਰ ਨਾਮ ਜਪਣ ਵਾਸਤੇ ਮਿਲਿਆ ਹੈ। ਅੱਜ ਕੱਲ੍ਹ ਨੌਜਵਾਨ ਬੱਚੇ ਬਜ਼ੁਰਗਾਂ ਨਾਲ ਹੱਥ ਮਿਲਾਉਂਦੇ ਨੇ। ਉਹਨਾਂ ਨੂੰ ਝੁਕਣ ਦੀ ਜਾਚ ਖਤਮ ਹੋ ਚੁੱਕੀ ਹੈ। ਝੁਕ ਕੇ ਕਿਵੇਂ ਸਤਿਕਾਰ ਕਰੀਦਾ ਹੈ, ਇਹ ਸਾਨੂੰ ਨਹੀਂ ਆਉਂਦਾ। ਸਾਡੇ ਅੰਦਰ ਦਾ ਹੰਕਾਰ ਸਾਨੂੰ ਨਹੀਂ ਝੁਕਣ ਦਿੰਦਾ। ਕਿਸੇ ਨੂੰ ਆਪਣੇ ਬਲ ਦਾ ਮਾਣ ਹੈ ਤੇ ਕਿਸੇ ਨੂੰ ਆਪਣੀ ਸੁੰਦਰਤਾ ਦਾ ਮਾਣ ਹੈ, ਕਿਸੇ ਨੂੰ ਪੈਸੇ ਦਾ ਮਾਣ ਹੈ ਤੇ ਕਿਸੇ ਨੂੰ ਆਪਣੇ ਘਰ ਦਾ ਮਾਣ ਹੈ। ਇਹ ਸਾਰੇ ਹੀ ਮਾਣ ਵਿਅਰਥ ਨੇ। ਬੰਦਾ ਜਿਸ ਜਵਾਨੀ ਦਾ ਮਾਣ ਕਰਦਾ ਹੈ, ਉਹ ਜਵਾਨੀ ਵੀ ਇੱਕ ਦਿਨ ਚਲੀ ਜਾਂਦੀ ਹੈ, ਤੇ ਜੇ ਉਹ ਪੈਸੇ ਦਾ ਮਾਣ ਕਰਦਾ ਹੈ ਤਾਂ ਉਹ ਪੈਸਾ ਵੀ ਇੱਕ ਦਿਨ ਚਲਾ ਜਾਂਦਾ ਹੈ। ਜਿਸ ਘਰ ਦਾ ਬੰਦਾ ਮਾਣ ਕਰਦਾ ਹੈ, ਕੀ ਪਤਾ ਉਸ ਘਰ ਵਿੱਚ ਉਸ ਨੂੰ ਸੁੱਖ ਹੀ ਨਾ ਮਿਲੇ। ਜੇ ਬੰਦੇ ਤੇ ਪਰਮੇਸ਼ਵਰ ਦੀ ਕਿਰਪਾ ਹੋਏਗੀ ਤਾਂ ਹੀ ਉਹ ਗੱਲ ਸਮਝੇਗਾ। ਹੰਕਾਰ ਕਰਕੇ ਕੁਝ ਨਹੀਂ ਮਿਲਣਾ।
ਜਿਸ ਨੂੰ ਪਰਮਾਤਮਾ ਨੇ ਗੁਣ ਦਿੱਤੇ ਨੇ, ਉਹ ਪਹਿਲਾਂ ਹੀ ਦੂਜੇ ਦੇ ਚਰਨਾਂ ਦੀ ਧੂੜ ਬਣ ਜਾਂਦਾ ਹੈ। ਉਸ ਨੂੰ ਦੱਸਣਾ ਨਹੀਂ ਪੈਂਦਾ। ਗੁਰਬਾਣੀ ਵਿੱਚ ਕਹਿੰਦੇ ਨੇ, ਬੰਦਿਆ, ਤੂੰ ਪਹਿਲਾਂ ਆਪਣੇ ਹੰਕਾਰ ਨੂੰ ਮਾਰ, ਤੂੰ ਫੇਰ ਗੁਰੂ ਘਰ ਜਾਈਂ। ਗੁਰੂ ਸਾਹਿਬ ਦੇ ਸਾਹਮਣੇ ਹੰਕਾਰ ਲੈ ਕੇ ਨਾ ਜਾਈਂ। ਜਿੰਨੀਆਂ ਵੀ ਸਾਡੀਆਂ ਬਾਹਰ ਦੀਆਂ ਮੁਦਰਾਵਾਂ ਨੇ, ਅਸੀਂ ਗੁਰੂ ਸਾਹਿਬ ਦੇ ਅੱਗੇ ਹੱਥ ਜੋੜਦੇ ਹਾਂ। ਪ੍ਰਸ਼ਾਦ ਲੈਣ ਲੱਗਿਆਂ ਅਸੀਂ ਆਪਣੀ ਬੁੱਕ ਭਰਦੇ ਹਾਂ। ਮੱਥਾ ਟੇਕਣ ਲੱਗਿਆਂ ਅਸੀਂ ਦੋਵੇਂ ਹੱਥ ਜ਼ਮੀਨ ਤੇ ਲਾਉਂਦੇ ਹਾਂ ਤੇ ਗੁਰੂ ਸਾਹਿਬ ਦੇ ਅੱਗੇ ਸੀਸ ਨਿਵਾਉਂਦੇ ਹਾਂ। ਜਦੋਂ ਸਿੱਖਾਂ ਨੂੰ ਮਿਲਦੇ ਹਾਂ, ਆਪਣੇ ਦੋਵੇਂ ਹੱਥ ਜੋੜ ਕੇ ਉਹਨਾਂ ਦਾ ਸਤਿਕਾਰ ਕਰਦੇ ਹਾਂ। ਬਾਹਰੋਂ ਹੱਥ ਜੁੜਿਆ ਹੋਇਆ ਇਹ ਦਰਸਾਉਂਦਾ ਹੈ ਕਿ ਮੈਂ ਅੰਦਰੋਂ ਵੀ ਝੁਕਿਆ ਹੋਇਆ। ਜਦੋਂ ਅਸੀਂ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕਦੇ ਹਾਂ, ਤਾਂ ਉਹਦਾ ਇਹ ਭਾਵ ਹੁੰਦਾ ਹੈ ਕਿ ਮੈਂ ਆਪਣੀ ਮੱਤ ਤਿਆਗਦਾ, ਮੈਂ ਤੁਹਾਡੇ ਕੋਲ ਸੁਮੱਤ ਲੈਣ ਆਇਆ। ਅਸੀਂ ਜਦੋਂ ਵੀ ਗੁਰੂ ਸਾਹਿਬ ਦੇ ਆਸੇ-ਪਾਸੇ ਪਰਕਰਮਾ ਕਰਦੇ ਹਾਂ, ਅਸੀਂ ਕਦੇ ਗੁਰਬਾਣੀ ਤੋਂ ਦੂਰ ਨਾ ਜਾਈਏ। ਸਾਨੂੰ ਆਪਣੇ ਕੋਲ ਸਦਾ ਰੱਖਿਓ। ਜਦੋਂ ਲੰਗਰ ਵਿੱਚ ਅਸੀਂ ਦੋਵੇਂ ਹੱਥ ਜੋੜ ਕੇ ਪ੍ਰਸ਼ਾਦਾ ਲੈਂਦੇ ਹਾਂ ਜਾਂ ਪ੍ਰਸ਼ਾਦ ਲੈਂਦੇ ਹਾਂ, ਇਸ ਦਾ ਅਰਥ ਇਹੀ ਹੈ ਕਿ ਨਿਮਰਤਾ ਵਿੱਚ ਰਹਿ ਕੇ ਗੁਰੂ ਸਾਹਿਬ ਦਾ ਪ੍ਰਸ਼ਾਦ ਲੈਣਾ, ਗੁਰੂ ਸਾਹਿਬ ਦੀ ਕਿਰਪਾ ਲੈਣੀ। ਇੱਕ ਨਿਮਰਤਾ ਉਹ ਹੈ ਜਿਹੜੀ ਸਿਖਾਣੀ ਪੈਂਦੀ ਹੈ ਤੇ ਇੱਕ ਨਿਮਰਤਾ ਉਹ ਹੈ ਜਿਹੜੀ ਸਾਡੇ ਅੰਦਰੋਂ ਪੈਦਾ ਹੁੰਦੀ ਹੈ। ਜਿਵੇਂ ਅਸੀਂ ਬੱਚਿਆਂ ਨੂੰ ਸਿਖਾਉਂਦੇ ਹਾਂ ਕਿ ਮੱਥਾ ਟੇਕ, ਦੋਵੇਂ ਹੱਥ ਜੋੜ ਕੇ ਪ੍ਰਸ਼ਾਦ ਲੈ, ਅਰਦਾਸ ਵਿੱਚ ਹੱਥ ਜੋੜ ਕੇ ਖੜ੍ਹ, ਸੰਗਤ ਵਿੱਚ ਚੁੱਪ ਹੋ ਕੇ ਬੈਠ, ਤਾਂ ਉਹ ਬੱਚਾ ਉਵੇਂ ਹੀ ਕਰਦਾ ਹੈ ਜਿਸ ਤਰ੍ਹਾਂ ਮਾਪਿਓ ਸਿਖਾਉਂਦੇ ਨੇ। ਉਸ ਨੂੰ ਅੰਦਰੋਂ ਇਹ ਨਹੀਂ ਪਤਾ ਕਿ ਮੈਂ ਕਿਉਂ ਕਰ ਰਿਹਾ। ਤੇ ਇੱਕ ਨਿਮਰਤਾ ਉਹ ਹੁੰਦੀ ਹੈ ਜਿਹੜੀ ਸਾਡੇ ਅੰਦਰੋਂ ਆਉਂਦੀ ਹੈ। ਜਿਵੇਂ ਕਿਸੇ ਰੁੱਖ ਨੂੰ ਰੱਸੀ ਨਾਲ ਬੰਨ੍ਹ ਕੇ ਨੀਚੇ ਖਿੱਚੀਏ, ਉਹ ਨੀਚੇ ਤਾਂ ਲੱਗ ਜਾਂਦਾ ਹੈ, ਪਰ ਜੇ ਰੱਸੀ ਛੱਡ ਦਈਏ ਤਾਂ ਉਹ ਵਾਪਸ ਆਪਣੀ ਥਾਂ ਤੇ ਚਲਾ ਜਾਂਦਾ ਹੈ। ਪਰ ਜਦੋਂ ਫਲਾਂ ਨਾਲ ਉਹ ਟਾਹਣੀ ਭਰ ਜਾਂਦੀ ਹੈ, ਤਾਂ ਉਹ ਟਾਹਣੀ ਆਪੇ ਹੀ ਝੁਕ ਜਾਂਦੀ ਹੈ। ਫਿਰ ਉਸ ਰੁੱਖ ਨੂੰ ਝੁਕਣ ਦੀ ਜਾਚ ਆ ਜਾਂਦੀ ਹੈ। ਜਦੋਂ ਅਸੀਂ ਗੁਰਬਾਣੀ ਨਾਲ ਜੁੜਦੇ ਹਾਂ, ਭਗਤੀ ਨਾਲ ਜੁੜਦੇ ਹਾਂ, ਗੁਰੂ ਸਾਹਿਬ ਦੇ ਇਤਿਹਾਸ ਨੂੰ ਸੁਣਦੇ ਹਾਂ ਤੇ ਗੁਰੂ ਸਾਹਿਬ ਦੀ ਬਾਣੀ ਅਨੁਸਾਰ ਆਪਣਾ ਜੀਵਨ ਢਾਲਦੇ ਹਾਂ, ਉਦੋਂ ਸਾਡੇ ਅੰਦਰ ਨਿਮਰਤਾ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਸਾਡੇ ਅੰਦਰ ਹੰਕਾਰ ਦਾ ਨਾਸ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।